ਅੱਜ ਜੋ ਕੁਝ shambhu border ਦੇ ਉੱਤੇ ਜਾਂ ਖਨੌਰੀ ਬਾਰਡਰ ਦੇ ਉੱਤੇ ਹਾਲਾਤ ਬਣੇ ਹੋਏ ਆ, ਇੱਦਾਂ ਲੱਗਦਾ ਹੀ ਨਹੀਂ ਵੀ ਆਪਣਾ ਹੀ ਜਿਹੜਾ ਮੁਲਕ ਆ ਇਹ ਉਹਦੇ ਵਿੱਚ ਹੀ ਕੋਈ ਸਿਵਲ ਵਾਰ ਲੱਗੀ ਹੋਈ ਆ ਇੱਕ ਹਿਸਾਬ ਦੀ। haryana police ਜਿਹੜੀ ਆ ਉਹ ਅੱਥਰੂ ਗੈਸ ਦੇ ਗੋਲੇ ਵੀ ਛੱਡ ਰਹੀ ਹੈ, ਰਬੜ ਦੀਆਂ ਗੋਲੀਆਂ ਵੀ ਛੱਡ ਰਹੀ ਹੈ। ਤੇ ਅੱਜ ਖਬਰ ਮਿਲਦੀ ਹੈ ਕਿ ਖਨੌਰੀ ਦੇ ਵਿੱਚ ਜਿਹੜਾ ਜਦੋਂ haryana police ਜਿਹੜੀ ਆ ਉਹ ਫਾਇਰਿੰਗ ਕਰਦੀ ਆ ਤਾਂ ਉਸ ਦੌਰਾਨ ਇੱਕ ਸ਼ਖਸ ਦੀ ਮੌਤ ਹੋ ਜਾਂਦੀ ਹੈ। ਇੱਕੀ ਸਾਲਾ ਨੌਜਵਾਨ ਹੈ, ਸ਼ੁਭਕਰਮਨ ਇਹਦਾ ਨਾਮ ਹੈ, ਤੇ ਇਹਦੀ ਜਿਹੜੀ ਆ ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ। ਹਾਲਾਂਕਿ haryana police ਇਹ ਕਹਿ ਰਹੀ ਹੈ ਵੀ ਸਾਡੇ ਵੱਲੋਂ ਕਿਸੇ ਕਿਸਮ ਦੀ ਕੋਈ ਗੋਲੀਬਾਰੀ ਨਹੀਂ ਕੀਤੀ ਗਈ, ਅੱਥਰੂ ਗੈਸ ਦੇ ਗੋਲੇ ਜ਼ਰੂਰ ਛੱਡੇ ਜਾ ਰਹੇ ਆ, ਰਬੜ ਦੀ ਗੋਲੀ ਚਲਾਈ ਜਾ ਰਹੀ ਹੈ, ਪਰ ਜਿਹੜੀ ਹੈ ਉਹ ਲਾਈਵ ਐਮੂਨੀਸ਼ਨ ਆ ਉਹਦਾ ਇਸਤੇਮਾਲ ਨਹੀਂ ਕੀਤਾ। ਪਰ ਡਾਕਟਰਸ ਇਹ ਕਹਿ ਰਹੇ ਆ ਵੀ ਜਿਹੜੇ ਸ਼ਖਸ ਦੀ ਮੌਤ ਹੋਈ ਹੈ, ਜਿਹਨੂੰ ਬਰੋਟ ਡੈੱਡ ਲਿਆਂਦਾ ਗਿਆ, ਜਿਹਦੇ ਮੁੰਡਾ ਜਿਹੜਾ ਸ਼ੁਭਕਰਮਨ, ਜਿਹਦੀ ਇੱਕੀ ਸਾਲ ਉਮਰ ਹੈ, ਬਠਿੰਡੇ ਦਾ ਰਹਿਣ ਵਾਲਾ, ਬੱਲੋਂ ਇਹਦਾ ਪਿੰਡ ਆ, ਉਹ ਦੱਸ ਰਿਹਾ ਹੈ ਕਿ ਇਹਦੇ ਬੁਲਟ ਇੰਜਰੀ ਹੈ। ਹੁਣ ਦਰਅਸਲ ਮਸਲਾ ਤਾਂ ਇਹ ਹੈਗਾ ਵੀ ਕਿਸਾਨ ਚਾਹੁੰਦੇ ਆ ਵੀ ਸਾਡੀ ਗੱਲ ਸੁਣ ਲਈ ਜਾਵੇ, ਸਾਨੂੰ ਉੱਥੇ ਬੁਲਾਇਆ ਜਾਵੇ, ਸਾਡੀ ਗੱਲ ਸੁਣੀ ਜਾਵੇ। ਤਾਂ ਇਸੇ ਦੌਰਾਨ ਜਦੋਂ ਸਵੇਰੇ ਇਹ ਖਬਰ ਆਈ ਸੀਗੀ ਕਿ ਜਿਹੜੇ ਕੇਂਦਰੀ ਮੰਤਰੀ ਅਰਜੁਨ ਮੁੰਡਾ ਨੇ ਉਹ ਕਿਸਾਨਾਂ ਨੂੰ ਮਿਲਣ ਲਈ ਤਿਆਰ ਨੇ, ਤਾਂ ਉਸ ਤੋਂ ਬਾਅਦ ਫਿਰ ਇਹ ਸਾਰਾ ਮਾਹੌਲ ਕਿਉਂ ਬਣਾ ਦਿੱਤਾ ਗਿਆ? ਦੇਖਦਿਆਂ ਹੀ ਦੇਖਦਿਆਂ ਹਾਲਾਤ ਜਿਹੜੇ ਆ ਉਹ ਕਾਬੂ ਤੋਂ ਬਾਹਰ ਹੋ ਗਏ, ਜਿਹੜੀ ਆ ਅੱਥਰੂ ਗੈਸ ਦੇ ਗੋਲੇ ਚਲਾਣੇ ਸ਼ੁਰੂ ਕਰ ਦਿੱਤੇ। ਹਾਲਾਂਕਿ ਕਿਸਾਨ ਜਿਹੜੇ ਆ ਉਹ ਮੀਟਿੰਗ ਵਾਸਤੇ ਤਿਆਰ ਵੀ ਸੀਗੇ, ਪਰ ਹੁਣ ਕਿਸਾਨ ਇਹ ਕਹਿ ਰਹੇ ਆ ਵੀ ਪਹਿਲਾਂ ਅਸੀਂ ਉਸ ਮੁੰਡੇ ਦੀ ਇਨਵੈਸਟੀਗੇਸ਼ਨ ਕਰਾਵਾਂਗੇ ਵੀ ਇਹਨੂੰ ਗੋਲੀ ਕਿਵੇਂ ਲੱਗੀ ਆ। ਔਰ ਖਬਰ ਇਹ ਵੀ ਆ ਵੀ ਦੋ ਮੁੰਡੇ ਫੱਟੜ ਵੀ ਹੋਏ ਆ। ਹੁਣ ਇੱਕ ਪਾਸੇ ਤਾਂ ਜਿਹੜੀ ਸਥਿਤੀ ਆ ਉਹਨੂੰ ਠੀਕ ਕਰਨਾ ਚਾਹੀਦਾ, ਸਥਿਤੀ ਬੇਕਾਬੂ ਹੋਈ ਪਈ ਆ, ਸਥਿਤੀ ਜਿਹੜੀ ਆ ਉਹ ਆਊਟ ਆਫ ਕੰਟਰੋਲ ਆ। ਜਿਹੜੇ ਲੋਕ ਆ ਪਰੇਸ਼ਾਨ ਆ, ਲੋਕ ਜਿਹੜੇ ਆ ਕਿਸਾਨ ਵੀਰ ਆ ਜਿਹੜੇ ਇਹ ਦਿੱਲੀ ਜਾਣਾ ਚਾਹੁੰਦੇ ਆ, ਇਹ ਚਾਹੁੰਦੇ ਆ ਵੀ ਅਸੀਂ ਦਿੱਲੀ ਜਾਈਏ, ਉੱਥੇ ਧਰਨਾ ਪ੍ਰਦਰਸ਼ਨ ਕਰੀਏ। ਹਾਲਾਂਕਿ ਸਰਕਾਰ ਜਿਹੜੀ ਆ ਉਹ ਮੀਟਿੰਗਸ ਕਰ ਵੀ ਚੁੱਕੀ ਆ, ਪਰ ਜਿਹੜੀਆਂ ਮੀਟਿੰਗਸ ਨੇ ਇਹ ਬੇਸਿੱਟਾ ਰਹੀਆਂ। ਮਸਲਾ ਜਿਹੜਾ ਉਹ ਐਮਐਸਪੀ ਦਾ ਹੈਗਾ, ਪਰ ਇਸੇ ਦੌਰਾਨ ਗੋਲੀ ਚਲਾ ਦੇਣੀ, ਫਿਰ ਡਾਕਟਰਸ ਇਹ ਗੱਲ ਵੈਰੀਫਾਈ ਕਰਨ ਕਿ ਹਾਂ ਜਿਹੜਾ ਸ਼ਖਸ ਆਇਆ ਇੱਥੇ ਇਹਦੇ ਬੁਲਟ ਇੰਜਰੀ ਹੈਗੀ ਆ, ਔਰ ਦੋ ਮੁੰਡੇ ਜਿਹੜੇ ਜ਼ਖਮੀ ਹੋਏ ਆ ਉਹਨਾਂ ਦੇ ਵੀ ਬੁਲਟ ਇੰਜਰੀ ਆ। ਸੋ ਇਹ ਸਭ ਦੇ ਵਿੱਚ ਜਿਹੜਾ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ। ਔਰ ਨਾਲ ਦੀ ਨਾਲ ਗੱਲ ਤਾਂ ਇਹ ਹੈ ਵੀ ਕਿਸਾਨ ਨੇ, ਇਹ ਜਿਹੜੇ ਕਿਸਾਨ ਆਪਣੀ ਮੰਗ ਰੱਖਣੀ ਚਾਹੁੰਦੇ ਆ, ਇਹ ਗੱਲਾਂ ਹੀ ਕਰਨੀਆਂ ਚਾਹੁੰਦੇ ਆ, ਇਹ ਚਾਹੁੰਦੇ ਆ ਵੀ ਸਾਡਾ ਐਮਐਸਪੀ ਦਾ ਜਿਹੜਾ ਮਸਲਾ ਹੈ ਇਹਨੂੰ ਹੱਲ ਕਰ ਦਿੱਤਾ ਜਾਵੇ, ਇੱਕ ਪੱਕਾ ਕਾਨੂੰਨ ਉਹਦੇ ਤੇ ਬਣਾ ਦਿੱਤਾ ਜਾਵੇ। ਪਰ ਇੱਦਾਂ ਲੱਗਦਾ ਨਹੀਂ ਵੀ ਜਿਵੇਂ ਹੁਣ ਸਰਕਾਰ ਜਿਹੜੀ ਆ ਉਹ ਇਹਨਾਂ ਦੀਆਂ ਮੰਗਾਂ ਮੰਨੇਗੀ, ਕਿਉਂਕਿ ਅੱਜ ਤੋਂ ਪਹਿਲਾਂ ਤੱਕ ਤਾਂ ਜਿਹੜਾ ਵਾ ਉਹ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਚਲਾ ਰਹੇ ਸੀਗੇ, ਉਹਦੇ ਨਾਲ ਦੀ ਨਾਲ ਰਬੜ ਦੀਆਂ ਗੋਲੀਆਂ ਚੱਲਦੀਆਂ ਸੀਗੀਆਂ, ਤੇ ਅੱਜ ਗੋਲੀ ਚਲਾ ਦੇਣੀ ਉਹ ਵੀ ਆਪਣੇ ਦੇਸ਼ ਦੇ ਕਿਸਾਨ ਦੇ ਖਿਲਾਫ। ਹਾਲਾਂਕਿ ਜਦੋਂ ਵੀਹ ਸੌ ਵੀਹ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ ਸੀ ਤਾਂ ਬੜਾ ਜਿਹੜਾ ਉਹ ਸ਼ਾਂਤਮਈ ਪ੍ਰਦਰਸ਼ਨ ਸੀਗਾ, ਤਾਂ ਹੁਣ ਇੱਦਾਂ ਲੱਗਦਾ ਕਿ ਇਸ ਪ੍ਰਦਰਸ਼ਨ ਨੂੰ ਇੱਕ ਹੋਰ ਹੀ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਦਾਂ ਲੱਗਦਾ ਵੀ ਇਹਦੇ ਵਿੱਚ ਭੜਕਾਹਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪਾਸੇ ਆਪਾਂ ਮੀਟਿੰਗ ਲਈ ਸੱਦਦੇ ਹਾਂ, ਇੱਕ ਪਾਸੇ ਅਸੀਂ ਕਹਿ ਦਿੰਦੇ ਹਾਂ ਵੀ ਆਪਾਂ ਚਾਰ ਵਜੇ ਅੱਜ ਮੁਲਾਕਾਤ ਕਰਦੇ ਹਾਂ, ਔਰ ਇਸੇ ਦੌਰਾਨ ਸਵੇਰੇ ਜਦੋਂ ਸ਼ੰਭੂ ਦੇ ਵਿੱਚ ਇਹ ਖਬਰ ਆਈ ਕਿ ਮੀਟਿੰਗ ਵਾਸਤੇ ਜਿਹੜੀ ਆ ਉਹ ਇਨਵੀਟੇਸ਼ਨ ਆ ਗਿਆ ਜੀ, ਸੱਦ ਲਿਆ ਜੀ, ਮੰਤਰੀ ਸਾਹਿਬ ਕਹਿੰਦੇ ਆ ਵੀ ਇੱਕ ਵਾਰੀ ਆ ਕੇ ਮਿਲੋ, ਔਰ ਉਹ ਤੋਂ ਕੁਝ ਚਿਰ ਬਾਅਦ ਹੀ ਜਿਹੜੇ ਹਾਲਾਤ ਆ ਉਹ ਇੱਦਾਂ ਬਣ ਗਏ ਵੀ ਜਿੱਦਾਂ ਜਿਹੜਾ ਹਰਿਆਣਾ ਦੇ ਉੱਤੇ ਕਿਸੇ ਨੇ ਹਮਲਾ ਕਰ ਦਿੱਤਾ, ਹਰਿਆਣਾ ਇਸ ਦੇਸ਼ ਦਾ ਹਿੱਸਾ ਹੀ ਨਹੀਂ ਹੈ। ਹਾਲਾਂਕਿ ਜਿਹੜੇ ਹਰਿਆਣਾ ਦੇ ਕਿਸਾਨ ਆ ਉਹਨਾਂ ਨੂੰ ਵੀ ਡੱਕ ਕੇ ਰੱਖਿਆ ਹੋਇਆ। ਉਹ ਜਿਹੜੇ ਕਿਸਾਨ ਆ, ਉਹ ਵੀ ਧਰਨੇ ਦੇ ਵਿੱਚ ਆਉਣਾ ਚਾਹੁੰਦੇ ਆ। ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਪੁਲਿਸ ਜਿਹੜਾ ਪੂਰਾ ਪਹਿਰਾ ਦੇ ਰਹੀ ਹੈ ਕਿ ਕਿਹੜੇ ਘਰ ਚੋਂ ਮੁੰਡਾ ਜਿਹੜਾ ਉਹ ਇਸ ਧਰਨੇ ਦੇ ਵਿੱਚ ਗਿਆ ਹੋਇਆ ਜਾਂ ਉਹਨਾਂ ਨੂੰ ਰੋਕਿਆ ਜਾ ਰਿਹਾ। ਉਹਨਾਂ ਦੇ ਇਹ ਵੀ ਗੱਲ ਆਈ ਹੈ ਕਿ ਜੇ ਹਰਿਆਣਾ ਦੇ ਕਿਸਾਨ ਇਸ ਅੰਦੋਲਨ ਦੇ ਵਿੱਚ ਹਿੱਸਾ ਲੈਣਗੇ ਤਾਂ ਉਹਨਾਂ ਦੀਆਂ ਜਿਹੜੀਆਂ ਗੱਡੀਆਂ, ਉਹਨਾਂ ਦੇ ਜਿਹੜੇ ਟਰੈਕਟਰ ਹੈ, ਟਰਾਲੀਆਂ ਨੇ, ਜਿਹੜੀਆਂ ਕੰਬਾਈਨ ਮਸ਼ੀਨਾਂ ਨੇ, ਉਹ ਰੱਦ ਕਰ ਦਿੱਤੇ ਜਾਣਗੇ, ਉਹਨਾਂ ਦੇ ਜਿਹੜੇ ਰਜਿਸਟ੍ਰੇਸ਼ਨਸ ਰੱਦ ਕਰ ਦਿੱਤੇ ਜਾਣਗੇ। ਸੋ ਸਰਕਾਰ ਨੂੰ ਚਾਹੀਦਾ ਵੀ ਇਹਦਾ ਮਸਲੇ ਦਾ ਕੋਈ ਮਿਲ ਬੈਠ ਕੇ ਹੱਲ ਕਰਨਾ ਚਾਹੀਦਾ। ਆਪਣੇ ਨੌਜਵਾਨ ਜਿਹੜੇ ਆ ਉਹ ਮਾਰੇ ਜਾ ਰਹੇ ਆ ਔਰ ਇਸ ਸਭ ਦੇ ਵਿੱਚ ਜਿਹੜੀ ਸਥਿਤੀ ਆ ਉਹ ਬੇਕਾਬੂ ਹੁੰਦੀ ਜਾ ਰਹੀ ਹੈ। ਇਸ ਸਥਿਤੀ ਨੂੰ ਕੰਟਰੋਲ ਕਰਨਾ ਚਾਹੀਦਾ, ਇਹਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਜਿਹੜਾ ਬੈਠ ਕੇ ਮਸਲੇ ਨੂੰ ਹੱਲ ਕੀਤਾ ਜਾਣਾ ਚਾਹੀਦਾ।
Subscribe to One India channel and never miss an update.